ਲੋ ਵੀ ਮਿੱਤਰ, ਆਪਾਂ ਮੋਹਾਲੀ ਤੋਂ ਘਰੇ ਪਹੁੰਚੇ ਹੀ ਸੀ ਤੇ ਆਉਣ ਸਾਰ ਹੀ ਫੋਨ ਆ ਗਿਆ, ਕਹਿੰਦੇ ਕੰਬਾਈਨ ਖੁੱਭ ਗਈ ਆ। ਨਹੀਂ ਨਹੀਂ, ਕਹਿੰਦੇ ਪਹੀ ਤੋਂ ਲਾਤੀ ਥੱਲੇ, ਥੱਲੇ ਲਹਿ ਗਈ, ਪਹੀ ਛੋਟੀ ਸੀ, ਧਿਆਨ ਧੂਨ ਕਈ ਵਾਰੀ ਆਸੇ ਪਾਸੇ ਹੋ ਜਾਂਦਾ ਵਾ। ਥੱਲੇ ਵੀ ਕਾਹਦੀ ਲਈ, ਥੱਲੇ ਕੁਛ ਜ਼ਿਆਦਾ ਹੀ ਲਹਿ ਗਈ। ਟਰੈਕਟਰਾਂ ਟਰੂਟਰਾਂ ਨਾਲ ਮੈਨੂੰ ਲੱਗਦਾ ਇਹਨਾਂ ਨੇ ਕਰਕੇ ਦੇਖਿਆ ਪ੍ਰੋਜੈਕਟ, ਨਿਕਲੀ ਨਹੀਂ ਲੱਗਦੀ। ਹੁਣ ਮੰਗਾਇਆ ਹੈਡਰਾ ਤੇ ਹੈਡਰੇ ਨਾਲ ਦੇਖਦੇ ਆ ਕੱਢ ਕੇ ਕੀ ਬਣਦਾ ਵਾ, ਨਿਕਲਦੀ ਹੈ ਕਿ ਨਹੀਂ, ਕਿਉਂਕਿ ਪਹੀ ਬਹੁਤ ਨੀਵੀਂ ਆ ਇੱਕ ਪਾਸੇ ਨੂੰ। ਤੇ ਇੱਧਰਲੀ ਸਾਈਡ ਵੀ ਕੱਸੀ ਦਾ ਖਾਲ ਆ। ਹਿੱਸਾ ਤਾਂ ਸਮਝ ਲਓ ਥੱਲੇ ਲੱਗ ਗਈ, ਪਿਛਲਾ ਲੱਗਣ ਵਾਲਾ ਹੀ ਆ, ਲੱਗ ਹੀ ਜਾਣਾ ਜੇ ਹੋਰ ਥੋੜ੍ਹੀਆਂ ਟੱਕਰਾਂ ਮਾਰਦੇ ਟਰੈਕਟਰ ਨਾਲ। ਹੈਡਰੇ ਨਾਲ ਦੇਖਦੇ ਆ ਪੰਗਾ ਲੈ ਕੇ ਕੀ ਬਣਦਾ ਵਾ। ਲਈ ਆਉਂਦੇ ਆ, ਲੈਣ ਗਏ ਹੋਏ ਆ, ਮੈਂ ਵੀ ਹੁਣੀ ਪਹੁੰਚਿਆ ਹਲੇ। ਲਓ ਜੀ ਮਿੱਤਰੋ, ਲੈ ਕੇ ਆ ਗਏ ਆ ਹੈਡਰਾ ਤੇ ਹੁਣ ਦੇਖਦੇ ਆ, ਮਾਰਦੇ ਆ ਹੈਡਰੇ ਨਾਲ ਟੱਕਰਾਂ, ਕੱਢਦੇ ਆ ਮਸ਼ੀਨ ਬਾਹਰ ਫਿਰ।
ਉਹ ਤਾਂ ਚੱਕ ਲਾ ਟਰੈਕਟਰ, ਤਾਂ ਚੱਕ ਲਾ।
ਲਓ ਜੀ, ਮੂਹਰਲੇ ਟਾਇਰ ਤਾਂ ਕੱਢਤੇ ਆ ਬਾਹਰ, ਮਗਰਲੇ ਰਹਿ ਗਏ ਇਕੱਲੇ ਜੀ। ਮਸ਼ੀਨ ਗਈ ਆ ਨਿਕਲ, ਮਸ਼ੀਨ ਆਪਾਂ ਲਿਆਂਦੀ ਹੁਣ ਕੱਢ ਤੇ ਚੱਲੇ ਆ ਪਿੰਡ ਨੂੰ। ਮੂਹਰੇ ਬਾਈ ਹੈਡਰੇ ਵਾਲਾ, ਪਿੱਛੇ ਆਪਾਂ। ਮਿਲਦੇ ਆ ਆਪਾਂ ਅਗਲੇ ਵਲੌਗ 'ਚ।